ਉਹਦਾ ਲਹੂ ਅੱਜ ਵੀ ਕੰਮ ਕਰਦਾ। ਔਰ ਲਹੂ ਦੇ ਵਿੱਚ ਕਿੰਨੀ ਸਾਮਰਥ ਹੈ ਅਸੀਂ ਦੇਖਦੇ ਆ। ਅਯੂਬ ਦੀ ਕਿਤਾਬ ਉਹਦਾ 1 ਨੰਬਰ ਅਧਿਆਏ ਤੇ ਉਹਦੀ 5 ਨੰਬਰ ਪੰਕਤੀ ਦੇ ਵਿੱਚ ਦੇਖਦੇ, ਕਹਿੰਦਾ ਇੱਥੇ ਲਿਖਿਆ, ਇਉਂ ਜਦ ਉਹਨਾਂ ਦੀ ਦਾਉਤ ਦੇ ਦਿਨ ਬੀਤ ਜਾਂਦੇ ਤਾਂ ਅਯੂਬ ਉਹਨਾਂ ਨੂੰ ਸੱਦ ਲੈਂਦਾ ਅਤੇ ਉਹਨਾਂ ਨੂੰ ਪਵਿੱਤਰ ਕਰਦਾ ਹੁੰਦਾ ਸੀ ਅਤੇ ਸਵੇਰੇ ਹੀ ਉੱਠ ਕੇ ਉਹਨਾਂ ਸਾਰਿਆਂ ਦੀ ਗਿਣਤੀ ਅਨੁਸਾਰ ਹੋਮ ਦੀਆਂ ਬਲੀਆਂ ਚੜਾਉਂਦਾ ਹੁੰਦਾ ਸੀ। ਕਿਉਂ ਜੋ ਅਯੂਬ ਆਖਦਾ ਸੀ ਭਈ ਕਿਤੇ ਮੇਰੇ ਪੁੱਤਰ ਨੇ ਪਾਪ ਕੀਤਾ ਅਤੇ ਆਪਣੇ ਮਨ ਵਿੱਚ ਪਰਮੇਸ਼ਵਰ ਨੂੰ ਫਿਟਕਾਰਿਆ ਹੋਵੇ। ਅਯੂਬ ਆਪਣੇ ਸਾਰੇ ਦਿਨ ਇਉਂ ਹੀ ਕਰਦਾ ਹੁੰਦਾ ਸੀ। ਹਾਲੇਲੂਇਆ। ਅਯੂਬ ਇੱਕ ਧਰਮੀ ਮਨੁੱਖ ਆ, ਬਹੁਤ ਹੀ ਵੰਡਰਫੁਲ ਇਹਦੀ ਲਾਈਫ ਦੀ ਸਟੋਰੀ ਆ। ਪਰ ਅੱਜ ਅਸੀਂ ਲਹੂ ਦੇ ਬਾਰੇ ਵਿੱਚ ਸਿੱਖ ਰਹੇ ਹਾਂ ਕਿਉਂਕਿ ਪ੍ਰਭੂ ਭੋਜ ਦੀ ਸਰਵਿਸ ਹੈ ਅੱਜ, ਹੋਲੀ ਕਮਿਊਨੀਅਨ ਸਰਵਿਸ ਆ। ਇੱਥੇ ਲਿਖਿਆ ਜਦੋਂ ਉਹ ਦਾਊਦ ਦੇ ਦਾਵਤ ਰੱਖਦੇ ਸੀ, ਪਾਰਟੀ ਜਸ਼ਨ ਮਨਾਉਂਦੇ ਸੀ ਕੁਛ ਦਿਨ, ਤਾਂ ਫਿਰ ਕੀ ਹੁੰਦਾ ਸੀਗਾ? ਅਯੂਬ ਸੱਦ ਲੈਂਦਾ ਹੁੰਦਾ ਸੀ ਆਪਣੇ ਨਿਆਣਿਆਂ ਨੂੰ, ਆਪਣੇ ਪੁੱਤਰਾਂ ਨੂੰ। ਉਹਨਾਂ ਨੂੰ ਸੱਦਣਾ, ਆਪਣੇ ਬੱਚਿਆਂ ਨੂੰ ਉਹਨੇ ਸੱਦਣਾ ਤੇ ਫਿਰ ਉਹਨਾਂ ਦੀ ਗਿਣਤੀ ਦੇ ਅਨੁਸਾਰ ਜਿੰਨੇ ਵੀ ਉਹਦੇ ਬੱਚੇ, ਉਹਦੀ ਪਤਨੀ, ਉਹਨਾਂ ਸਾਰਿਆਂ ਦੀ ਗਿਣਤੀ ਦੇ ਅਨੁਸਾਰ ਉਹ ਹੋਮ ਦੀਆਂ ਬਲੀਆਂ ਚੜਾਉਂਦਾ ਹੁੰਦਾ ਸੀਗਾ। ਕਿਉਂ ਚੜਾਉਂਦਾ ਹੁੰਦਾ ਸੀਗਾ? ਬੇਟਾ ਬੱਸ ਕਰ, ਹੁਣ ਕੈਮਰਾ ਲੈ ਕੇ ਅੱਗੇ ਨਾ ਆਈ। ਕਿਉਂ ਜੋ ਅਯੂਬ ਆਖਦਾ ਸੀ ਭਈ ਕਿਤੇ ਮੇਰੇ ਪੁੱਤਰਾਂ ਨੇ ਪਾਪ ਕੀਤਾ ਹੋਵੇ, ਕਿਉਂਕਿ ਅਯੂਬ ਸੋਚਦਾ ਸੀ ਇਹ ਨਾ ਹੋਵੇ ਕਿ ਹੱਸਦਿਆਂ ਖੇਡਦਿਆਂ ਹਾਸੇ ਮਸ਼ਗੂਲੇ ਦੇ ਵਿੱਚ, ਮਜ਼ਾਕ ਦੇ ਵਿੱਚ, ਦਾਵਤ ਕਰਦਿਆਂ ਹੋਇਆਂ, ਜਸ਼ਨ ਮਨਾਉਂਦਿਆਂ ਹੋਇਆਂ ਕਿਤੇ ਇਹਨਾਂ ਕੋਲੋਂ ਕੋਈ ਪਾਪ ਨਾ ਹੋ ਗਿਆ ਹੋਵੇ। ਕਹਿੰਦਾ ਅਤੇ ਆਪਣੇ ਮਨ ਵਿੱਚ ਹੀ ਪਰਮੇਸ਼ਵਰ ਨੂੰ ਫਟਕਾਰਿਆ ਹੋਵੇ। ਕਹਿੰਦਾ ਕਿਤੇ ਇਹਨਾਂ ਦੇ ਕੋਲੋਂ ਇਹਨਾਂ ਦੇ ਮਨ ਵਿੱਚ ਹੀ ਪਰਮੇਸ਼ਵਰ ਦੇ ਲਈ ਕੁਝ ਗਲਤ ਨਾ ਸੋਚ ਹੋ ਗਿਆ ਹੋਵੇ, ਕੁਝ ਗਲਤ ਇਹਨਾਂ ਨੇ ਆਪਣੇ ਮਨ 'ਚ ਹੀ ਨਾ ਕਹਿ ਦਿੱਤਾ ਹੋਵੇ। ਕਹਿੰਦਾ ਅਯੂਬ ਆਪਣੇ ਸਾਰੇ ਦਿਨ ਇਉਂ ਹੀ ਕਰਦਾ ਹੁੰਦਾ ਸੀ, ਸਾਰੇ ਦਿਨ, it mean every ਡੇ, ਸਾਰੇ ਦਿਨ ਇਦਾਂ ਹੀ ਕਰਦਾ ਸੀ, ਆਲ ਦਾ ਟਾਈਮ ਉਹ ਇਦਾਂ ਹੀ ਕਰਦਾ ਸੀ। ਕੀ ਕਰਦਾ ਸੀ? ਉਹਨਾਂ ਦੀ ਗਿਣਤੀ ਦੇ ਅਨੁਸਾਰ ਬਲੀਆਂ ਦਿੰਦਾ ਸੀ। ਤੇ ਬਲੀ ਕਿਉਂ ਦਿੱਤੀ ਜਾਂਦੀ ਸੀ? ਕਿ ਉਹ ਜਿਹੜਾ ਲਹੂ ਆ ਉਹਨੂੰ ਛਿੜਕਿਆ ਜਾਵੇ ਉਹਨਾਂ ਦੇ ਉੱਤੇ ਜਿਨ੍ਹਾਂ ਦੇ ਨਾਂ ਦੀ ਉਹ ਬਲੀ ਆ, ਤਾਂ ਜੋ ਉਹਨਾਂ ਦੇ ਪਾਪ ਮਿਟਾਏ ਜਾਣ। ਹਾਲੇਲੂਇਆ।
ਤਾਂ ਅਯੂਬ ਬਲੀਆਂ ਦਿੰਦਾ ਸੀ ਔਰ ਲਹੂ ਦੇ ਦੁਆਰਾ ਕਵਰ ਕਰਦਾ ਸੀ ਆਪਣੀ ਫੈਮਿਲੀ ਨੂੰ, ਆਪਣੇ ਬੱਚਿਆਂ ਨੂੰ ਕਵਰ ਕਰਦਾ ਸੀਗਾ। ਜੇ ਤੁਸੀਂ ਫਿਰ ਵੀ ਇਹਨੂੰ ਚੰਗੇ ਤਰੀਕੇ ਨਾਲ ਸਮਝਣਾ ਤੇ ਘਰੇ ਜਾ ਕੇ ਇਹ ਪੂਰਾ ਚੈਪਟਰ ਪੜ੍ਹਿਓ। ਫੇਰ ਕੀ ਹੋਇਆ? ਇੱਕ ਦਿਨ ਏਦਾਂ ਹੀ ਵਚਨ ਦੇ ਵਿੱਚ ਲਿਖਿਆ, ਪਰਮੇਸ਼ਵਰ ਦੇ ਪੁੱਤਰ ਪਰਮੇਸ਼ਵਰ ਦੇ ਕੋਲੇ ਆਏ ਤੇ ਉਹਨਾਂ ਦੇ ਨਾਲ ਹੀ ਸ਼ੈਤਾਨ ਵੀ ਆਇਆ। ਤੇ ਪਰਮੇਸ਼ਵਰ ਨੇ ਉਹਨੂੰ ਪੁੱਛਿਆ, ਕਿੱਥੋਂ ਆਇਆ ਆ? ਕਹਿੰਦਾ, ਧਰਤੀ ਤੋਂ ਸੈਰ ਕਰਦਾ ਹੋਇਆ ਆਇਆ। ਤਾਂ ਪਰਮੇਸ਼ਵਰ ਨੇ ਕਿਹਾ ਕਿ ਤੂੰ ਮੇਰੇ ਜਨ ਅਯੂਬ ਵੱਲ ਦੇਖਿਆ? ਤਾਂ ਉਹਨੇ ਅੱਗੋਂ ਕੀ ਕਿਹਾ? ਆਪਾਂ ਦੇਖਦੇ ਹਾਂ ਅਯੂਬ ਦੀ ਕਿਤਾਬ, ਉਹਦਾ 1 ਨੰਬਰ ਅਧਿਆਇ, ਉਹਦੀ 10 ਤੇ 11 ਨੰਬਰ ਪੰਕਤੀ ਚ ਕਹਿੰਦਾ, ਕੀ ਤੈਂ ਉਸ ਦੇ ਅਤੇ ਉਸ ਦੇ ਘਰ ਦੇ ਅਤੇ ਉਸ ਦੇ ਸਭ ਕਾਸੇ ਦੇ ਦੁਆਲੇ ਵਾੜ ਨਹੀਂ ਲਾ ਛੱਡੀ? ਤੈਂ ਉਸ ਦੇ ਹੱਥ ਦੇ ਕੰਮ ਵਿੱਚ ਬਰਕਤ ਦੇ ਛੱਡੀ ਹੈ, ਸੋ ਉਸ ਦਾ ਮਾਲ ਧਰਤੀ ਵਿੱਚ ਵੱਧ ਗਿਆ ਹੈ। ਇੱਥੇ ਅਸੀਂ ਇੱਕ ਚੀਜ਼ ਪੜ੍ਹਦੇ ਹਾਂ, ਕਹਿੰਦਾ ਤੈਂ ਉਹਦੇ ਸਭ ਕਾਸੇ ਦੇ ਦੁਆਲੇ ਵਾੜ ਲਾ ਛੱਡੀ ਆ। ਹੈਜ ਆਫ ਪ੍ਰੋਟੈਕਸ਼ਨ, ਸੁਰੱਖਿਆ ਦੀ ਵਾੜੀ। ਉਹ ਵਾੜ ਕਿੱਦਾਂ ਬਰਕਰਾਰ ਹੋਈ ਉਹਦੇ ਦੁਆਲੇ? ਲਹੂ ਦੇ ਦੁਆਰਾ। ਉਹ ਲਹੂ ਜਿਹੜਾ ਉਹ ਆਪਣੇ ਧੀਆਂ ਪੁੱਤਰਾਂ ਦੇ ਬਦਲੇ ਉਹ ਬਲੀਦਾਨ ਜਿਹੜੇ ਦਿੰਦਾ ਸੀ, ਉਹ ਪਰਮੇਸ਼ਵਰ ਦੇ ਅੱਗੇ ਚੜਾਉਂਦਾ ਸੀ ਔਰ ਭੈ ਮੰਨਦਾ ਸੀ ਪਰਮੇਸ਼ਵਰ ਦਾ ਕਿ ਕਿਤੇ ਮੇਰੇ ਬੱਚਿਆਂ ਦੇ ਕੋਲੋਂ ਜੇ ਮਨ ਦੇ ਅੰਦਰ ਵੀ ਕਿਤੇ ਇਹਨਾਂ ਨੇ ਕੋਈ ਪਾਪ ਕਰ ਲਿਆ, ਸੋਚਾਂ ਦੇ ਵਿੱਚ ਵੀ ਕੋਈ ਪਾਪ ਹੋ ਗਿਆ, ਤਾਂ ਇਸ ਲਹੂ ਦੇ ਦੁਆਰਾ ਉਹ ਪਾਪ ਜਿਹੜਾ ਆ ਉਹ ਬਖਸ਼ ਦਿੱਤਾ ਜਾਏ। ਅੱਜ ਬਹੁਤ ਸਾਰੇ ਲੋਕ ਮੂੰਹ ਤੋਂ ਗਲਤ ਚੀਜ਼ ਬੋਲਣ ਤੋਂ ਡਰਦੇ ਆ, ਪਰ ਉਹਨਾਂ ਦੇ ਮਨ ਵਿੱਚ ਇੰਨੀਆਂ ਜ਼ਬਰਦਸਤ ਗਲਤ ਗੱਲਾਂ ਚੱਲਦੀਆਂ ਆ ਜਿਹੜੀਆਂ ਉਹਨਾਂ ਦੇ ਜੀਵਨ ਨੂੰ ਸ਼ੁੱਧਤਾ ਤੋਂ ਬਹੁਤ ਦੂਰ ਕਰ ਦਿੰਦੀਆਂ, ਅਸ਼ੁੱਧ ਕਰ ਦਿੰਦੀਆਂ ਆ, ਨਾਸ਼ ਵੱਲ ਨੂੰ ਲੈ ਕੇ ਜਾਂਦੀਆਂ ਆ। ਜਦੋਂ ਇਨਸਾਨ ਵਿਹਲਾ ਬੈਠਦਾ ਤਾਂ ਉਹ ਬਹੁਤ ਸਾਰੀਆਂ ਚੀਜ਼ਾਂ ਪਰਮੇਸ਼ਵਰ ਦੇ ਹੀ ਵਿਰੁੱਧ ਸੋਚ ਜਾਂਦਾ ਆ ਕਿ ਪਰਮੇਸ਼ਵਰ ਨੇ ਇਉਂ ਕਿਉਂ ਕੀਤਾ, ਉਵੇਂ ਕਿਉਂ ਕੀਤਾ, ਉਹਨੂੰ ਇਦਾਂ ਕਰਨਾ ਚਾਹੀਦਾ ਸੀ। ਕੀ ਕੋਈ ਬੰਦਾ ਪਰਮੇਸ਼ਵਰ ਨੂੰ ਅਕਲ ਦਊਗਾ ਕਿ ਉਹਨੂੰ ਕਿੱਦਾਂ ਕਰਨਾ ਚਾਹੀਦਾ ਸੀ? ਕੀ ਪਰਮੇਸ਼ਵਰ ਕਿਸੇ ਬੰਦੇ ਤੋਂ ਪੁੱਛੂਗਾ ਕਿ ਮੈਂ ਕਰਾਂ ਕਿ ਨਾ ਕਰਾਂ? ਤਾਂ ਇੱਥੋਂ ਸਾਨੂੰ ਸਮਝ ਆਉਂਦੀ ਕਿ ਅਸੀਂ ਮਨ ਦੇ ਅੰਦਰ ਵੀ ਪਰਮੇਸ਼ਵਰ ਦੇ ਲਈ ਕੁਝ ਗਲਤ ਚੀਜ਼ ਨੂੰ ਪੈਦਾ ਨਹੀਂ ਹੋਣ ਦਿੰਦੇ। ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਆਪਣੇ ਵਿਚਾਰਾਂ ਨੂੰ ਆਪਣੇ ਵੱਸ ਵਿੱਚ ਲਿਆਓ, ਬੰਧਨ ਵਿੱਚ ਲਿਆਓ, ਕਿ ਤੁਹਾਡੇ ਵਿਚਾਰ ਇੰਨੇ ਆਜ਼ਾਦ ਨਾ ਹੋਣ ਕਿ ਤੁਹਾਡੇ ਵਿਚਾਰ ਕੁਝ ਵੀ ਸੋਚੀ ਜਾਣ, ਤੁਹਾਡੇ ਵਿਚਾਰਾਂ 'ਚ ਕੁਝ ਵੀ ਚੱਲੀ ਜਾਵੇ, ਕਿ ਤੁਸੀਂ ਆਪਣੀਆਂ ਸੋਚਾਂ ਦੇ ਰਾਹੀਂ ਕੋਈ ਵੀ ਪਾਪ ਕਰੀ ਚੱਲੋ। ਬਹੁਤ ਸਾਰੇ ਲੋਕ ਹੱਥਾਂ ਦੇ ਨਾਲ ਪਾਪ ਕਰਨ ਦੇ ਲਈ ਯੋਗ ਨਹੀਂ ਹੁੰਦੇ, ਉਹਨਾਂ ਦੀ ਹਿੰਮਤ ਨਹੀਂ ਪੈਂਦੀ, ਜਾਂ ਉਹਨਾਂ ਦੇ ਕੋਲ ਇੰਨੀ ਤਾਕਤ ਨਹੀਂ ਹੁੰਦੀ, ਜਾਂ ਉਹ ਡਰਦੇ ਆ ਕਿ ਜੇ ਮੈਂ ਫੜਿਆ ਗਿਆ ਤਾਂ ਫਿਰ ਮੇਰਾ ਕੀ ਹੋਊਗਾ। ਉਸ ਸਜ਼ਾ ਤੋਂ ਡਰਦਿਆਂ ਉਹ ਪਾਪ ਨਹੀਂ ਕਰਦੇ, ਪਰ ਆਪਣੇ ਮਨ ਦੇ ਵਿੱਚ ਉਹ ਬਹੁਤ ਸਾਰੇ ਪਾਪ ਕਰਦੇ ਆ। ਯਾਦ ਰੱਖੋ, ਜੇ ਤੁਸੀਂ ਜਿਸਮ ਨਾਲ ਪਾਪ ਕਰ ਲਿਆ ਜਾਂ ਉਹ ਪਾਪ ਜਿਹੜਾ ਤੁਸੀਂ ਜਿਸਮ ਦੇ ਦੁਆਰਾ ਕਰਨਾ ਚਾਹੁੰਦੇ ਉਹਨੂੰ ਮਨ ਦੇ ਰਾਹੀਂ ਕਰ ਲਿਆ, ਤਾਂ ਤੁਹਾਨੂੰ ਬਰਾਬਰ ਦੀ ਹੀ ਸਜ਼ਾ ਮਿਲਣੀ ਆ। ਫਰਜ਼ ਕਰੋ ਤੁਸੀਂ ਕਿਸੇ ਨੂੰ ਚਾਕੂ ਦੇ ਨਾਲ ਮਾਰ ਦਿੱਤਾ, ਜਾਂ ਤੁਸੀਂ ਉਹਨੂੰ ਮਾਰਿਆ ਨਹੀਂ ਪਰ ਤੁਹਾਡਾ ਦਿਲ ਕਰਦਾ ਕਿ ਤੁਸੀਂ ਉਹਨੂੰ ਮਾਰ ਸਿੱਟੋ, ਤਾਂ ਪਰਮੇਸ਼ਵਰ ਦੀ ਨਜ਼ਰ ਵਿੱਚ ਤੁਸੀਂ ਖੂਨੀ ਹੋ। ਇਸ ਸੰਸਾਰ ਵਿੱਚ ਬੇਸ਼ੱਕ ਤੁਹਾਨੂੰ ਖੂਨ ਦੀ ਸਜ਼ਾ ਨਾ ਮਿਲੇ ਜਦ ਤੱਕ ਤੁਸੀਂ ਕਿਸੇ ਇਨਸਾਨ ਨੂੰ ਨਹੀਂ ਮਾਰਦੇ। ਇੱਥੇ ਕਿੱਦਾਂ ਸਜ਼ਾ ਮਿਲੂਗੀ? ਅਗਰ ਤੁਸੀਂ ਉਹਨੂੰ ਹੱਥੀਂ ਮਾਰਦੇ ਆ ਐਂਡ ਪ੍ਰੂਵ ਹੋ ਜਾਂਦਾ ਕਿ ਤੁਸੀਂ ਕਿਸੇ ਨੂੰ ਮਾਰਿਆ ਆ ਤੇ ਤੁਸੀਂ ਸਜ਼ਾ ਦੇ ਹੱਕਦਾਰ ਆ। ਪਰ ਪਰਮੇਸ਼ਵਰ ਦੀ ਅਦਾਲਤ ਵਿੱਚ ਏਦਾਂ ਨਹੀਂ ਆ। ਤੁਸੀਂ ਬੇਸ਼ੱਕ ਹੱਥੀਂ ਨਹੀਂ ਮਾਰਿਆ, ਪਰ ਤੁਹਾਡੇ ਅੰਦਰ ਪਲਾਨ ਆ। ਇੱਥੇ ਵੀ ਕਾਨੂੰਨ ਦੇ ਵਿੱਚ ਹੈਗਾ ਨਾ ਇਰਾਦੇ ਕਤਲ, ਇਰਾਦਾ ਬਣਾਉਣਾ ਕਤਲ ਦਾ, ਤੇ ਉਹਦੀ ਵੀ ਸਜ਼ਾ ਛੋਟੀ ਨਹੀਂ ਆ। ਤਾਂ ਪਰਮੇਸ਼ਵਰ ਦੀ ਅਦਾਲਤ ਵਿੱਚ ਜਦੋਂ ਤੁਸੀਂ ਆਪਣੇ ਮਨ ਦੇ ਅੰਦਰ ਸੋਚ ਲਿਆ ਕਿ ਇਹ ਬੰਦਾ ਤਾਂ ਇਸ ਧਰਤੀ ਤੇ ਹੋਣਾ ਨਹੀਂ ਚਾਹੀਦਾ, ਇਹਨੂੰ ਤਾਂ ਮਰਨਾ ਚਾਹੀਦਾ ਆ, ਜਾਂ ਤੁਸੀਂ ਕਹਿੰਦੇ ਕਿ ਮੇਰਾ ਜੀ ਕਰਦਾ ਇਹਨੂੰ ਮੈਂ ਮਾਰ ਸਿੱਟਾਂ ਪਰ ਮੇਰਾ ਵੱਸ ਨਹੀਂ ਚੱਲਦਾ, ਮਤਲਬ ਤੁਸੀਂ ਕਤਲ ਦੀ ਸਜ਼ਾ ਪਰਮੇਸ਼ਵਰ ਦੀ ਅਦਾਲਤ ਵਿੱਚੋਂ ਆਪਣੇ ਲਈ ਮੰਗ ਲਈ। ਸਮਝ ਲੱਗੀ? ਤਾਂ ਮਨ ਵਿੱਚ ਵੀ ਕੁਝ ਗਲਤ ਨਹੀਂ ਹੋਣ ਦੇਣਾ। ਅਯੂਬ ਇਸ ਚੀਜ਼ ਦਾ ਖਾਸ ਖਿਆਲ ਰੱਖਦਾ ਸੀ। ਇੱਥੇ ਆਪਾਂ ਸਾਫ਼-ਸਾਫ਼ ਪੜ੍ਹਿਆ, ਕਹਿੰਦਾ ਕਿਤੇ ਇਹਨਾਂ ਨੇ ਮਨ ਵਿੱਚ ਹੀ ਪਰਮੇਸ਼ਵਰ ਨੂੰ ਫਿਟਕਾਰਿਆ ਨਾ ਹੋਵੇ। ਤਾਂ ਇੱਥੇ ਆਪਾਂ ਜਿਹੜੀ 10-11 ਪੰਕਤੀ ਪੜ੍ਹੀ, ਉਹਦੇ ਵਿੱਚ ਆਪਾਂ ਪੜ੍ਹਿਆ ਕਿ ਵੈਰੀ ਕਹਿੰਦਾ ਕਿ ਤੈਂ ਉਸ ਦੇ ਅਤੇ ਉਸ ਦੇ ਘਰ ਦੇ ਅਤੇ ਉਸ ਦੇ ਸਭ ਕਾਸੇ ਦੇ ਦੁਆਲੇ ਵਾੜ ਨਹੀਂ ਲਾ ਛੱਡੀ। ਇਹਦਾ ਮਤਲਬ ਲਹੂ ਦੇ ਦੁਆਰਾ ਸਾਡੇ ਦੁਆਲੇ, ਸਾਡੇ ਘਰ ਦੇ ਦੁਆਲੇ, ਸਾਡੇ ਸਭ ਕਾਸੇ ਦੇ ਦੁਆਲੇ ਇੱਕ ਵਾੜ ਲੱਗ ਜਾਂਦੀ ਹੈ, ਇੱਕ ਸੁਰੱਖਿਆ ਦੀ ਬਾੜੀ ਲੱਗ ਜਾਂਦੀ ਹੈ, ਜਿਹਨੂੰ ਦੁਸ਼ਟ ਆਤਮੇ ਕ੍ਰਾਸ ਨਹੀਂ ਕਰ ਸਕਦੇ।
ਜਿਹਨੂੰ ਜਾਦੂ ਟੋਣੇ ਦੀਆਂ ਸ਼ਕਤੀਆਂ ਵੀ ਕ੍ਰਾਸ ਨਹੀਂ ਕਰ ਸਕਦੀਆਂ, ਸ਼ੈਤਾਨ ਵੀ ਉਸ ਲਹੂ ਨੂੰ ਕ੍ਰਾਸ ਨਹੀਂ ਕਰ ਸਕਦਾ। ਜਿੱਥੇ ਉਹ ਲਹੂ ਲੱਗ ਗਿਆ, ਉਹ ਉਸ ਚੀਜ਼ ਨੂੰ ਨਹੀਂ ਛੂ ਸਕਦਾ। ਹਾਲੇਲੂਇਆ। ਕਹਿੰਦਾ ਤੈਂ ਉਸ ਦੇ ਹੱਥ ਦੇ ਕੰਮ ਵਿੱਚ ਬਰਕਤ ਦੇ ਛੱਡੀ। ਜਿਹੜਾ ਲਹੂ ਦੇ ਹੇਠ ਕਵਰ ਆ, ਉਹਦੇ ਹੱਥਾਂ ਦੇ ਉੱਤੇ ਪਰਮੇਸ਼ਵਰ ਨੇ ਬਰਕਤ ਦਿੱਤੀ ਹੋਈ ਆ। ਸੋ ਉਸ ਦਾ ਮਾਲ ਧਰਤੀ ਵਿੱਚ ਵੱਧ ਗਿਆ ਹੈ, ਉਹਦਾ ਮਾਲ ਧਰਤੀ 'ਚ ਵੱਧ ਗਿਆ ਆ। ਕਿਉਂ ਉਹਨੇ ਇਦਾਂ ਕਿਹਾ ਤੇ ਕਿਉਂ ਇਦਾਂ ਹੋਇਆ? ਹੁਣ ਆਪਾਂ ਇੱਕ ਚੀਜ਼ ਪੜ੍ਹੀ ਸੀ, ਕਹਿੰਦਾ ਉਹਦੇ ਸਭ ਕਾਸੇ ਦੇ ਦੁਆਲੇ ਕੀ ਲੱਗਾ ਹੋਇਆ ਆ? ਵਾੜ ਲੱਗੀ ਹੋਈ। ਸਭ ਕਾਸੇ ਦੇ ਵਿੱਚ ਕੀ ਕੀ ਆਉਂਦਾ ਆ? ਉਹਦੀ ਜ਼ਮੀਨ ਵੀ ਆਉਂਦੀ ਆ, ਉਹਦੇ ਮਾਲ ਡੰਗਰ ਵੀ ਆਉਂਦੇ ਆ, ਉਹਦੀ ਬਿਜ਼ਨਸ ਆਉਂਦੀ ਆ, ਉਹਦਾ ਕਾਰੋਬਾਰ, ਉਹਦੇ ਕੰਮ ਵਾਲੇ, ਸਭ ਕੁਝ ਆ ਗਿਆ। ਜੋ ਕੁਝ ਪਰਮੇਸ਼ਵਰ ਨੇ ਉਹਨੂੰ ਦੇ ਕੇ ਬਲੈਸ ਕੀਤਾ, ਉਹ ਸਭ ਚੀਜ਼ਾਂ ਉਹਦੇ ਵਿੱਚ ਆ ਗਈਆਂ। ਅਗਰ ਤੁਹਾਡਾ ਬਿਜ਼ਨਸ ਪ੍ਰਭੂ ਯਿਸੂ ਜੀ ਦੇ ਲਹੂ ਦੇ ਵਿੱਚ ਕਵਰ ਆ, ਇਹਦਾ ਮਤਲਬ ਵੈਰੀ ਦੀ ਸ਼ਕਤੀ, ਨਾਸ਼ ਕਰਨ ਵਾਲੀ ਸ਼ਕਤੀ ਤੁਹਾਡੇ ਬਿਜ਼ਨਸ ਨੂੰ ਛੂ ਨਹੀਂ ਸਕਦੀ। ਹਾਲੇਲੂਇਆ। ਅਗਰ ਤੁਹਾਡੇ ਖੇਤਾਂ ਦੇ ਦੁਆਲੇ ਵਾੜ ਲੱਗੀ ਹੋਈ ਆ, ਕੋਈ ਕੀਟ ਪਤੰਗਾ ਨਾਸ਼ ਕਰਨ ਵਾਲਾ, ਕੋਈ ਇਹੋ ਜਿਹੀ ਚੀਜ਼ ਜਿਹੜੀ ਫਸਲ ਦਾ ਨਾਸ਼ ਕਰਦੀ, ਜ਼ਮੀਨ ਦਾ ਨਾਸ਼ ਕਰਦੀ ਆ, ਉਹ ਤੁਹਾਡੇ ਖੇਤਾਂ ਦੇ ਵਿੱਚ ਐਂਟਰ ਨਹੀਂ ਕਰ ਸਕਦੀ। ਅਗਰ ਸਭ ਕਾਸੇ ਦੇ ਦੁਆਲੇ ਵਾੜ ਲੱਗੀ ਹੋਈ ਆ, ਤਾਂ ਤੁਹਾਡੇ ਮਾਲ ਡੰਗਰ ਨੂੰ ਵੀ ਕੋਈ ਦੁਸ਼ਟ ਦੀ ਸ਼ਕਤੀ ਛੂ ਨਹੀਂ ਸਕਦੀ, ਕੋਈ ਬਿਮਾਰੀ ਤੁਹਾਡੇ ਜਾਨਵਰਾਂ ਦੇ ਉੱਤੇ ਵੀ ਨਹੀਂ ਆਊਗੀ। ਅਗਰ ਸਭ ਕਾਸੇ ਦੇ ਦੁਆਲੇ ਤੁਹਾਡੇ ਵਾੜ ਲੱਗੀ ਹੋਈ ਆ, ਤਾਂ ਤੁਹਾਡੇ ਨੌਕਰ ਚਾਕਰ ਵੀ ਵਫਾਦਾਰ ਹੋਣਗੇ, ਤੁਹਾਡੇ EMPLOYEES ਜਿਹੜੇ ਆ ਉਹ ਬਲੈਸਡ ਹੋਣਗੇ, ਤੁਹਾਡੇ ਬਾਲ ਬੱਚੇ ਆਗਿਆਕਾਰੀ 'ਚ ਹੋਣਗੇ। ਵੈਰੀ ਉਹਨਾਂ ਨੂੰ ਗਲਤ ਪਾਸੇ ਨਹੀਂ ਲੈ ਕੇ ਜਾਊਗਾ, ਨਸ਼ਿਆਂ 'ਚ ਨਹੀਂ ਲੈ ਕੇ ਜਾਊਗਾ, ਹੋਰ ਈਵਲ ਤੇ ਡਿਮੋਨਿਕ ਜਿਹੜੇ ਕੰਮ ਆ ਉਹਨਾਂ ਵਿੱਚ ਉਹ ਉਹਨਾਂ ਨੂੰ ਨਹੀਂ ਲੈ ਕੇ ਜਾਊਗਾ। ਹਾਲੇਲੂਇਆ। ਤੇ ਜਦੋਂ ਵੈਰੀ ਇਹਨਾਂ ਚੀਜ਼ਾਂ ਨੂੰ ਛੂ ਹੀ ਨਹੀਂ ਸਕੂਗਾ, ਤੁਹਾਡੀ ਫਾਈਨੈਂਸ ਨੂੰ ਨਹੀਂ ਛੂ ਸਕੂਗਾ, ਤੁਹਾਡੇ ਧਨ ਦੌਲਤ ਨੂੰ ਨਹੀਂ ਛੂ ਸਕੂਗਾ, ਤੁਹਾਡੇ ਰੁਤਬੇ ਨੂੰ ਨਹੀਂ ਛੂ ਸਕੂਗਾ, ਤੇ ਜਦੋਂ ਉਹ ਛੂ ਹੀ ਨਹੀਂ ਸਕਦਾ ਤੇ ਕੀ ਹੋਊਗਾ? ਬਲੇਸਿੰਗ ਇਨਕਰੀਜ਼ ਹੋਊਗੀ, ਆਸ਼ੀਸ਼ ਵੱਧਦੀ ਜਾਊਗੀ। ਹਾਲੇਲੂਇਆ। ਇਸ ਲਈ ਤੁਹਾਡੇ ਸਭ ਕਾਸੇ ਦੇ ਦੁਆਲੇ ਲਹੂ ਦੀ ਬਾੜ ਲੱਗੀ ਹੋਣੀ ਚਾਹੀਦੀ ਆ। ਹਾਲੇਲੂਇਆ। ਇਸ ਲਈ ਪ੍ਰਭੂ ਯਿਸੂ ਮਸੀਹ ਦਾ ਲਹੂ ਬਿਨਾਂ ਝਿਜਕਦੇ, ਬਿਨਾਂ ਨਾਗਾ, ਐਵਰੀ ਡੇ ਕਹਿੰਦਾ ਸਦਾ ਲਈ ਤੁਹਾਡੇ ਪੁੱਤਰਾਂ ਦੇ ਅੱਗੇ ਇਹ ਵਿਧੀ ਹੋਵੇ ਹਮੇਸ਼ਾ ਤਿੱਕਰ। ਆਪਣੇ ਨਿਆਣਿਆਂ ਨੂੰ ਵੀ ਸਿਖਾਓ ਕਿੱਦਾਂ ਪ੍ਰਭੂ ਯਿਸੂ ਮਸੀਹ ਦੇ ਲਹੂ 'ਚ ਖੁਦ ਨੂੰ ਕਵਰ ਕਰਨਾ ਆ ਤੇ ਉਹ ਸਭ ਬਰਕਤਾਂ ਜੋ ਪਰਮੇਸ਼ਵਰ ਨੇ ਦਿੱਤੀਆਂ ਕਿੱਦਾਂ ਕਵਰ ਕਰਨੀਆਂ ਆ। ਤਾਂ ਇਹ ਰੂਟੀਨ ਬਣਾਓ, ਇਸ ਚੀਜ਼ ਨੂੰ ਆਪਣਾ ਨਿਤਨੇਮ ਬਣਾਓ। ਹਾਲੇਲੂਇਆ।